ਸਹੀ ਕਹਿੰਦੇ ਆ ਕਿ ਨਾ ਦੁਨੀਆ ਦੇ ਬਹੁਤ ਸਾਰੇ ਰੰਗ ਆ ਤੇ ਹਰ ਰੰਗ ਦੀ ਪਹਿਚਾਣ ਹਰ ਇਨਸਾਨ ਨੂੰ ਨਹੀਂ ਹੁੰਦੀ। ਇੱਦਾਂ ਹੀ ਕੁਛ ਇਨਸਾਨ ਵੀ ਹੁੰਦੇ ਆ ਕਿ ਜਿਨ੍ਹਾਂ ਨੂੰ ਆਪਾਂ ਬਾਹਰੋਂ ਦੇਖ ਕੇ ਤਾਂ ਅੰਦਾਜ਼ਾ ਲਾ ਸਕਦੇ ਆ ਕਿ ਉਹ ਇਨਸਾਨ ਬੜਾ ਵਧੀਆ, ਪਰ ਉਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਇਹ ਆਪਾਂ ਕਿਸੇ ਬਾਰੇ ਕੁਛ ਨਹੀਂ ਸੋਚ ਸਕਦੇ। ਕੁਝ ਇੱਦਾਂ ਦੇ ਹੁੰਦੇ ਆ ਕਿ ਜਿਹੜੇ ਆਪਣੇ ਸਾਹਮਣੇ ਤਾਂ ਆਪਣੇ ਹੁੰਦੇ ਆ, ਪਰ ਕਿਸੇ ਹੋਰ ਕੋਲ ਜਾ ਕੇ ਉਹਨਾਂ ਦੇ ਹੋ ਜਾਂਦੇ ਆ। ਉਹ ਆਪਣੇ ਕੋਲ ਤਾਂ ਆਪਣੀਆਂ ਗੱਲਾਂ ਕਰਦੇ ਆ, ਆਪਣੀ ਤਾਰੀਫਾਂ ਵੀ ਕਰਦੇ ਆ, ਹਰ ਵਕਤ ਆਪਾਂ ਨੂੰ ਸਪੋਰਟ ਵੀ ਕਰਦੇ ਆ, ਪਰ ਦੂਜੇ ਪਲ ਜਦੋਂ ਉਹ ਦੂਜੇ ਇਨਸਾਨ ਕੋਲ ਜਾ ਕੇ ਖੜ੍ਹੇ ਹੋ ਜਾਂਦੇ ਨਾ, ਜਿਨ੍ਹਾਂ ਨਾਲ ਆਪਾਂ ਦਿਲ ਦੀ ਗੱਲਾਂ ਕੀਤੀਆਂ ਹੁੰਦੀਆਂ ਨਾ, ਉਹੀ ਜਾ ਕੇ ਆਪਣੀ ਨਿੰਦਿਆ ਵੀ ਕਰਦੇ ਆ, ਆਪਣੀਆਂ ਚੁਗਲੀਆਂ ਵੀ ਕਰਦੇ ਆ ਤੇ ਆਪਣੇ ਬਾਰੇ ਮਾੜਾ ਵੀ ਬੋਲਦੇ ਆ। ਕਦੇ ਵੀ ਕਿਸੇ ਇਨਸਾਨ ਨੂੰ ਆਪਣੇ ਦਿਲ ਦੇ ਰਾਜ਼ ਇੰਨੇ ਨਾ ਦੱਸੋ ਕਿ ਬਾਅਦ ਵਿੱਚ ਆਪਾਂ ਦੁਖੀ ਹੋਈਏ। ਦੋਸਤੀ ਕਰਨੀ ਬਹੁਤ ਵਧੀਆ ਗੱਲ ਆ, ਪਰ ਹੱਦ ਤੋਂ ਵੱਧ ਕਿਸੇ ਨਾਲ ਇੰਨਾ ਨਾ ਖੁੱਲ੍ਹੋ ਕਿ ਜਦੋਂ ਕਿਤੇ ਆਪਣੀ ਦੋਸਤੀ 'ਚ ਦਰਾਰ ਪਵੇ ਤੇ ਆਪਾਂ ਨੂੰ ਪਛਤਾਉਣਾ ਪੈ ਜੇ।